ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਸੰਨੀ ਮਿੱਤਰੋ, ਆਪਾਂ ਪਾ ਦਿੱਤੀ, ਮੱਝਾਂ ਬੈਠੀਆਂ ਨੇ ਬਈ। ਤੇ ਹੁਣ ਆਪਾਂ ਚੱਲੇ ਹਾਂ ਹਰਾ ਲੈਣ, ਹੱਥ ਨੇ ਲਿਆਵਾਂਗੇ ਹਰਾ। ਤੇ ਹੁਣ ਆਪਾਂ ਹਰਾ ਲੈਣ ਚੱਲੇ ਹਾਂ ਤੇ ਆਪਾਂ ਤੁਹਾਨੂੰ ਉਧਰ ਖੁੱਡਾ ਵੀ ਪਾ ਲਿਆ, ਖੁੱਡਾ ਵੀ ਦਿਖਾਵਾਂਗੇ, ਥੱਲੇ ਖੁੱਡਾ ਪਾ ਲਿਆ। ਤੇ ਆ- ਆ ਕੇ ਫਿਰ ਆਪਾਂ ਤੁਹਾਨੂੰ ਕਬੂਤਰ ਵੀ ਦਿਖਾਵਾਂਗੇ। ਅੱਜ ਲੇਟ ਹੋ ਗਏ, ਪਹਿਲਾਂ ਹਰਾ ਵੱਢ ਲਈਏ ਜੀ ਬਈ। ਹੁਣ ਆਪਾਂ ਚੱਲੇ ਹਾਂ ਹਰਾ ਵੱਢਣ ਤੇ ਫਿਰ ਮਿਲਦੇ ਹਾਂ ਤੁਹਾਨੂੰ ਖੇਤ ਜਾ ਕੇ। ਲਓ ਬਈ, ਖੇਤ ਆ ਗਏ ਤੀਗੇ। ਤੇ ਪਹਿਲਾਂ ਉਧਰੋਂ ਵੱਡੀ ਵੱਡੀ ਚਰੀ ਵੱਢਦੇ ਹੁੰਦੇ ਸੀ ਤੇ ਅੱਜ ਕੱਖ ਜੇ ਵੱਢਣੇ ਪੈਣਗੇ ਤੇ ਔਖਾ ਹੀ ਆ ਕੰਮ। ਤੇ ਵੱਢ ਲਈਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਦੇਖਦੇ ਹਾਂ ਜੇ ਗਿੱਲਾ ਪਾਪੇ ਫਿਰ ਉਧਰੋਂ ਵੱਢ ਲੈਂਦੇ ਆ ਚਰੀ। ਤੇ ਵੱਢ ਲਈਏ ਆਪਾਂ ਕੱਖ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਬਈ, ਕੱਖਾਂ ਦੀ ਰੇੜੀ ਭਰ ਲਈ ਤੇ ਹੁਣ ਆਪਾਂ ਚਰੀ ਭਰ ਲਈਏ। ਲਓ ਜੀ, ਰੇੜੀ ਭਰ ਲਈ ਆਪਾਂ ਕੱਖਾਂ ਦੀ। ਤੇ ਇੱਥੇ ਮੋਟਰਸਾਈਕਲ ਗਿਆ ਤੀ ਗੜ, ਗਿੱਲਾ ਤੀ ਇੱਥੋਂ ਥੋੜਾ ਜਿਹਾ। ਬਾਕੀ ਥੱਬਾ ਕੁ ਹੋਰ ਵੱਢ ਲਈਏ, ਫਿਰ ਚੱਲਦੇ ਆਂ ਘਰੇ।